ਢਾਈ ਸੌ ਕਿਲੋਮੀਟਰ ਦੂਰ ਤੋਂ ਅੰਬਾਲਾ ਸਾਈਡ ਤੋਂ ਆਪਣੇ ਕੋਲੇ ਬਾਈ ਸੈੱਟ ਲੈਣ ਵਾਸਤੇ ਆਏ ਨੇ ਪੰਦਰਾਂ ਇੰਚੀ। ਕਰੋ ਕੁਆਲਿਟੀ ਚੈੱਕ ਨਾ। ਪੰਦਰਾਂ ਇੰਚੀ, ਦੋ ਸਬਵੂਫਰ ਲੱਗੇ ਹੋਏ ਨੇ, ਛੇ ਸਪੀਕਰ ਲੱਗੇ ਹੋਏ ਨੇ ਪੇਟੀ ਦੇ ਵਿੱਚ, ਤੇ ਇੱਕ ਦਿੱਤਾ ਆਪਾਂ ਓਵਲ ਜਿਹਦੇ ਵਿੱਚ ਚਾਰ ਸਪੀਕਰ ਲੱਗੇ ਹੋਏ ਨੇ। ਤੇ ਲੇਜ਼ਰ ਪੱਤੀਆਂ ਦੀ ਫਿਟਿੰਗ ਜਿੰਨੀ ਵੀ ਆਪਾਂ ਬਣਾ ਕੇ ਦਿੱਤੀ ਆ ਬਾਈ ਨੂੰ, ਸਾਰੀ ਲੇਜ਼ਰ ਪੱਤੀਆਂ ਦੀ ਫਿਟਿੰਗ ਦਿੱਤੀ ਆ। ਤੇ ਅੱਠ ਮਾਊਸ ਪੈਡ ਵਾਲਾ ਦਿੱਤਾ ਆਪਾਂ ਬਾਈ ਨੂੰ ਮੋਨੋ, ਮੋਨੋ ਦਾ ਟੂਲ, ਸੋਲਾਂ ਜੀ ਬੀ ਚਿੱਪ, ਤੇ ਬਾਕੀ ਆਹ ਜਿੰਨੇ ਵੀ ਪੱਤੀਆਂ ਫਿਟਿੰਗ ਹੋਣ ਵਾਸਤੇ ਦਿੱਤੀਆਂ ਨੇ ਆਪਾਂ। ਬੈਕ ਸਾਈਡ ਬਾਈ ਨੇ ਲਵਾਇਆ ਹਾਫ ਫਰੇਮ, ਕਰੋ ਕੁਆਲਿਟੀ ਚੈੱਕ ਨਾ, ਹਾਫ ਫਰੇਮ ਲਾ ਕੇ ਦਿੱਤਾ ਆਪਾਂ। ਤੇ ਜਿਹਦੇ ਵਿੱਚ ਬਾਈ ਨੇ ਆਪਦੀ ਪਰਸਨਲ ਫੋਟੋ ਪਵਾਈ ਆ, ਨੰਬਰਦਾਰ ਲਿਖਵਾਇਆ ਵੀ ਆ, ਤੇ ਬਹੁਤ ਸੋਹਣੀ ਲੱਗ ਰਹੀ ਆ ਨਾ। ਤੇ ਜਿੰਨੀ ਤਾਰਾਂ ਦੀ ਵਾਇਰਿੰਗ ਹੋਣੀ ਆਪਾਂ ਸਾਰੀ ਪੂਰੀ ਵਧੀਆ ਜੈਨੂਇਨ ਜੀ ਬਣਾ ਕੇ ਦਿੱਤੀ ਆ ਬਾਈ ਨੂੰ, ਵੀ ਕੋਈ ਉੱਥੇ ਜਾ ਕੇ ਕੋਈ ਦਿੱਕਤ ਨਾ ਆਵੇ। ਤੇ ਬਾਈ ਨਾਲ ਵੀ ਕਰਦੇ ਆ ਗੱਲਬਾਤ ਹਨਾ, ਕਿਹੜੀ ਜਗ੍ਹਾ ਤੋਂ ਆਇਆ ਬਾਈ, ਅੰਬਾਲਾ ਸਾਈਡ ਤੋਂ, ਤੇ ਬਾਕੀ ਦੂਜੇ ਬਾਈ ਨੇ ਆਏ ਉਹ ਅਲੱਗ-ਅਲੱਗ ਤੋਂ ਸ਼ਹਿਰਾਂ ਤੋਂ ਆਏ ਨੇ। ਆਪਣਾ ਕਰਦੇ ਆ ਗੱਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਬਾਈ ਆਪਣਾ?
ਮੇਰਾ ਸੁਨੀਲ ਹੈ ਜੀ।
ਤੇ ਕਿਹੜਾ ਪਿੰਡ ਆਪਣਾ?
ਮੇਰਾ ਖੇਡ ਲੱਖਾ ਸਿੰਘ।
ਜ਼ਿਲ੍ਹਾ ਕਿਹੜਾ ਪੈਂਦਾ?
ਜਮੁਨਾਨਗਰ।
ਜਮੁਨਾਨਗਰ, ਠੀਕ ਹੈ ਬਾਈ ਜੀ। ਕਿਵੇਂ ਆਪਣਾ ਬਾਈ ਤੁਹਾਨੂੰ ਐਡਰੈਸ?
बस देखे आपको एक दो बार इस पर, आपके पेज पर।
ਠੀਕ ਹੈ।
बहुत अच्छा लगा, बाकी तो आप सुन को और बहुत बढ़िया लगा।
ਪੂਰੀ ਕਲੀਅਰਟੀ ਹੈਗੀ ਸੈੱਟ ਦੀ?
बिल्कुल बिल्कुल, हंड्रेड परसेंट।
ਠੀਕ ਹੈ ਬਾਈ ਜੀ, thank you, ਤੁਹਾਡਾ ਧੰਨਵਾਦ। ਇੰਨੀ ਦੂਰ ਤੋਂ ਢਾਈ ਸੌ ਕਿਲੋਮੀਟਰ ਦੂਰ ਤੋਂ ਚੱਲ ਕੇ ਆਏ ਹੋ। ਤੇ ਜਿਹੜੇ ਹਿਸਾਬ ਦੀ ਵੀਡੀਓ ਤੁਸੀਂ ਦੇਖਦੇ ਹੋ, ਵੀਡੀਓ ਦੇ ਵਿੱਚ ਸੈੱਟ ਦੇ ਆਪਾਂ ਬਾਰੇ ਗੱਲਬਾਤ ਕਰਦੇ ਆ ਨਾ, ਸੇਮ ਹੈ?
हम्म हम्म सेम है जी, सेम।
ਕੋਈ ਇਹਦੇ ਚ ਹੇਰਾ ਫੇਰੀ ਕੋਈ ਨਹੀਂ?
कोई हेरा फेरी नहीं है बिल्कुल।
ਠੀਕ ਆ ਬਾਈ ਜੀ। ਤੇ ਇੱਕ ਬਾਈ ਨੇ ਇਹ ਸੈੱਟ ਲੈਤਾ ਤੇ ਇੱਕ ਤੁਸੀਂ ਲੈਣੀ ਆ ਫਾਈਬਰ ਛਤਰੀ ਹਨਾ, ਜੂਸ ਸਮੇਤ ਸਾਰਾ ਕੰਪਲੀਟ ਸੈੱਟ ਲੈਣਾ।
हाँ जी। Complete set complete.
ਠੀਕ ਆ ਬਾਈ ਜੀ। ਤੇ ਮਨ ਨੂੰ ਪੂਰਾ ਵਧੀਆ ਲੱਗਿਆ?
बहुत बढ़िया जी, मैं कह मजे आएगा बात में।
ਠੀਕ ਹੈ ਬਾਈ ਜੀ। ਤੇ ਇੱਧਰ ਬਾਈ ਨਾਲ ਵੀ ਆਪਾਂ ਗੱਲਬਾਤ ਕਰ ਲੈਂਦੇ ਆ।
करो बात।
ਤੁਹਾਡਾ ਕੀ ਨਾਮ ਆ ਬਾਈ?
ਮੇਰਾ ਮਹਿਮਾ ਸਿੰਘ।
ਠੀਕ ਹੈ, ਆਪਣਾ ਪਿੰਡ ਕਿਹੜਾ ਜੀ?
ਆਪਣਾ ਪਿੰਡ ਹੈ ਰਾਮਪੁਰਾ, ਡਿਸਟ੍ਰਿਕਟ ਕੁਰੂਕਸ਼ੇਤਰਾ।
ਕੁਰੂਕਸ਼ੇਤਰ। ਤੇ ਬਾਈਆਂ ਨੇ ਬਾਰਾਂ ਇੰਚੀ ਸੈੱਟ ਲੈ ਕੇ ਜਾਣਾ ਛੇ ਦੋ ਵਾਲਾ, ਤੇ ਉਹ ਤੁਹਾਨੂੰ ਬਾਈ ਕਿਵੇਂ ਲੱਗਿਆ?
ਬਹੁਤ ਵਧੀਆ।
ਵਧੀਆ।
ਬਿਲ- ਬਿਲਕੁਲ ਵਧੀਆ।
ਠੀਕ ਹੈ ਬਾਈ ਜੀ। ਇੱਧਰ ਬਾਈ ਨਾਲ ਵੀ ਗੱਲਬਾਤ ਕਰ ਲੈਂਦੇ ਆ। ਤੁਹਾਡਾ ਨਾਮ ਕੀ ਆ ਬਾਈ?
ਨਾਮ ਹੈ ਜੀ ਮੇਰਾ ਪ੍ਰਵੀਨ।
ਤੇ ਤੁਹਾਡਾ ਪਿੰਡ ਕਿਹੜਾ ਹੈ?
ਪਿੰਡ ਹੈ ਮੇਰਾ ਟਪਰੀਓ, ਜ਼ਿਲ੍ਹਾ ਅੰਬਾਲਾ, ਮੁਲਾਣਾ ਤਹਿਸੀਲ ਚ ਪੈਂਦਾ ਹੈ।
ਠੀਕ ਹੈ ਬਾਈ ਜੀ। ਤੇ ਤੁਸੀਂ ਵੀ ਵੀਡੀਓ ਦੇਖਦੇ ਰਹਿੰਦੇ ਆਪਣੀ, ਹੈਂ?
हाँ, वीडियो देखी थी। वैसे हमारे पर कंपाइन वगैरह जहाँ उनके पास से पूछा था, आपका एड्रेस लिया था।
ਅੱਛਾ।
कंपाइनों पे लगे हो वहाँ, उससे एड्रेस लिया था, तो उससे आपके पास आए हैं।
ਅੱਛਾ, ਠੀਕ ਠੀਕ। ਕਿਵੇਂ ਲੱਗਿਆ ਬਾਈ ਸੈੱਟ?
बस बढ़िया।
ਬਹੁਤ ਵਧੀਆ।
बिल्कुल, पहले क्वालिटी चेक थी करी हुई, सारा कुछ था।
ਠੀਕ ਹੈ।
बढ़िया, उससे बढ़िया मिली है।
ਓਕੇ ਓਕੇ, ਠੀਕ ਹੈ। ਤੇ ਠੀਕ ਹੈ ਬਾਈ ਜੀ।
उससे बढ़िया मिली।
ਤੇ ਜੇ ਤੁਸੀਂ ਵੀ ਇਸ ਤਰ੍ਹਾਂ ਦੋਸਤੋ ਸੈੱਟ ਲਵਾਉਣਾ ਚਾਹੁੰਦੇ ਹੋ ਨਾ, ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੁਸੀਂ ਆਪਣੇ ਨਾਲ ਕਨੈਕਟ ਕਰ ਸਕਦੇ ਹੋ। ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਲਾਈਕ ਕਰ ਦੇਣਾ। ਧੰਨਵਾਦ।